ਬੀਤੇ ਦਿਨ ਪਿੰਡ ਕਕਰਾਲਾ ਦੇ ਰਹਿਣ ਵਾਲੇ ਗਰੀਬ ਪਰਿਵਾਰ ਦਾ ਮੁਖੀ ਸਤਨਾਮ ਸਿੰਘ ਆਪਣੇ ਪੜੋਸੀਆਂ ਤੋਂ ਦੁਖੀ ਹੋ ਕੇ ਪੁਲਿਸ ਚੌਂਕੀ ਵਿੱਚ ਮਵੀ ਵਿੱਚ ਦਰਖਾਸਤ ਦਿੱਤੀ ਸੀ ਕਿ ਮੇਰੇ ਪੜੋਸੀ ਮੇਰੀ ਪਤਨੀ ਅਤੇ ਬੱਚਿਆਂ ਨੂੰ ਗੰਦੀ ਸ਼ਬਦਾਵਲੀ ਵਰਤਦੇ ਹਨ। ਪਿੰਡ ਦੇ ਲੋਕਾਂ ਨੂੰ ਇਸ ਵੱਲੋਂ ਕਈ ਵਾਰ ਅਗਾਹ ਕੀਤਾ ਗਿਆ, ਜਿਸ ਤੋਂ ਬਾਅਦ ਵੀ ਇਹ ਭੈੜੀ ਸ਼ਬਦਾਵਲੀ ਵਰਤਦਾ ਰਿਹਾ। ਪਰਿਵਾਰ ਅਤੇ ਪਿੰਡ ਦੇ ਲੋਕ ਕਹਿੰਦੇ ਹਨ ਕਿ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਤੇ ਮੁਲਜ਼ਮਾਂ ਵੱਲੋਂ ਹੀ ਉਹਨਾਂ ਦੀ ਕੁੱਟਮਾਰ ਕਰ ਦਿੱਤੀ ਗਈ। ਪੰਚਾਇਤ ਵਿੱਚ ਉਸਨੇ ਰਾਤ ਨੂੰ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕਰ ਲਈ ਤੇ ਪਿੰਡ ਦੇ ਲੋਕਾਂ ਵੱਲੋਂ ਅੱਜ ਪਿੰਡ ਕਕਰਾਲਾ ਵਿਖੇ Samana ਪਾਤੜਾਂ ਰੋਡ ਬੰਦ ਕਰ ਦਿੱਤਾ ਗਿਆ। ਮ੍ਰਿਤਕ ਦੀ ਪਤਨੀ ਹਰਪ੍ਰੀਤ ਕੌਰ ਤੇ ਪੁੱਤਰੀ ਨੇਹਾ ਨੇ ਦੱਸਿਆ ਕਿ ਸਾਡਾ ਪੜੋਸੀ ਸਾਨੂੰ ਤੰਗ ਪਰੇਸ਼ਾਨ ਕਰਦਾ ਸੀ। ਉਹਨਾਂ ਨੇ ਸਾਰੇ ਪਰਿਵਾਰ ਤੇ ਮਾਮਲਾ ਦਰਜ ਕੀਤਾ ਜਾਵੇ। ਜਿਹੜੇ ਪੁਲਿਸ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੈ, ਉਹਨਾਂ ਤੇ ਵੀ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਅਣਮਿੱਥੇ ਸਮੇਂ ਲਈ ਧਰਨਾ ਪ੍ਰਦਰਸ਼ਨ ਕਰਦੇ ਰਹਾਂਗੇ। ਥਾਣਾ ਸਦਰ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਪੜੋਸੀ ਪਿਤਾ ਤੇ ਪੁੱਤਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਜੇਕਰ ਕਿਸੇ ਮੁਲਾਜ਼ਮ ਨੇ ਕੁੱਟਮਾਰ ਕੀਤੀ ਹੈ ਤਾਂ ਉਸ ਦੀ ਸ਼ਿਕਾਇਤ ਕਿਉਂ ਨਹੀਂ ਕੀਤੀ ਗਈ? ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਪ੍ਰੀਤ ਕੌਰ ਆ ਜੀ।
ਹਰਪ੍ਰੀਤ ਕੌਰ।
ਹਾਂਜੀ।
ਹਰਪ੍ਰੀਤ ਤੋਂ ਇੱਕ ਘਰ ਵਾਲੇ ਡੈਥ ਕਿਉਂ ਹੋਈ ਤੁਹਾਡੇ ਦੀ?
ਘਰ ਵਾਲੇ ਦੀ ਡੈਥ ਜੀ ਸਿਰਫ ਪੁਲਿਸ ਵਾਲਿਆਂ ਦੀ ਵਜ੍ਹਾ ਨਾਲ ਤੇ ਰਣਜੀਤ ਸਿੰਘ ਤੇ ਸਾਹਿਬ ਸਿੰਘ ਦੀ ਵਜ੍ਹਾ ਨਾਲ ਹੋਈ ਹੈ ਜੀ।
ਕੀ ਨਾਮ ਸੀ ਤੁਹਾਡੇ ਹਸਬੈਂਡ ਦਾ ਨਾਮ ਕੀ ਸੀ?
ਨਾਲ ਸਤਨਾਮ ਸਿੰਘ ਜੀ।
ਸਤਨਾਮ ਸਿੰਘ। ਕੀ ਹੋਇਆ ਉਹਨਾਂ ਦੇ ਨਾਲ?
ਹਾਂਜੀ। ਸਾਨੂੰ ਜੀ ਜ਼ਿਮੀਂਦਾਰ ਝਗੜਾ ਕਰਦੇ ਸੀ ਸਾਡੇ ਨਾਲ, ਅਸੀਂ ਇਨਸਾਫ ਮੰਗਣ ਗਏ ਸੀ ਪੰਚਾਇਤ ਉੱਥੇ ਥਾਣੇ 'ਚ ਜੀ, ਸਾਨੂੰ ਇਨਸਾਫ ਨਹੀਂ ਦਿੱਤਾ ਉਹਨਾਂ ਨੇ। ਪੁਲਿਸ ਵਾਲਿਆਂ ਨੇ ਮੂੰਹ 'ਚ ਪੈਸਾ ਪਾ ਕੇ ਸਾਨੂੰ ਮੇਰੇ ਘਰ ਵਾਲੇ ਨੂੰ ਕੁੱਟਿਆ ਜੀ।
ਕਿਹਨੇ ਕੁੱਟਿਆ?
SH ਨੇ ਕੁੱਟਿਆ ਜੀ ਅਤੇ ਰਣਜੀਤ ਸਿੰਘ ਤੇ ਸਾਹਿਬ ਸਿੰਘ ਸੀ ਜੀ, ਇਹਨਾਂ ਨੇ ਦੋਵਾਂ ਨੇ ਕੁੱਟਿਆ ਜੀ ਰਲ ਕੇ।
ਕੌਣ ਸੀ, ਕੀ ਨਾਮ ਸੀ? ਅੱਛਾ,
ਉਹ ਸਾਡੀ ਪਿੰਡ 'ਚ ਇੰਨੀ ਇੱਜ਼ਤ ਤੀ ਜੀ ਜਿੰਨੀ ਜਿਹੜੀ ਉਹਨੇ 5 ਮਿੰਟ 'ਚ ਹੀ ਸਾਹਿਬ ਸਿੰਘ ਤੇ ਰਣਜੀਤ ਸਿੰਘ ਨੇ ਜੀ ਸਾਡੀ 2 ਮਿੰਟ 'ਚ ਇੱਜ਼ਤ ਰੋਲਤੀ ਤੇ ਨਾਲੇ ਮੇਰੇ ਘਰੋਂ ਬੰਦਾ ਵਗ ਗਿਆ ਜੀ, ਨਾਲੇ ਮੇਰੇ ਬੱਚੇ ਛੋਟੇ ਛੋਟੇ ਰੁਲ ਗਏ ਜੀ, ਬੈਠੇ ਨੇ ਕਿ ਤੁਹਾਡੇ ਸਾਹਮਣੇ।
ਹੁਣ ਉਹਨਾਂ ਨੇ ਕੀ ਕੀਤਾ ਫਿਰ? ਜ਼ਹਿਰ ਖਾ ਕੇ ਮਰ ਗਏ? ਕੀ ਖਾਇਆ?
ਹਾਂ, ਉਹਨਾਂ ਨੇ ਜੀ ਕਣਕ ਵਾਲੀ ਗੋਲੀ ਖਾ ਲਈ ਜੀ।
ਅੱਛਾ, ਰਾਤ ਨੂੰ, ਉਸੇ ਦਿਨ ਰਾਤ ਨੂੰ
ਹਾਂਜੀ। ਉਸੇ ਦਿਨੇ ਖਾ ਲਈ ਜੀ ਗੋਲੀ।
ਮੌਕੇ ਤੇ ਮੌਤ ਹੋ ਗਈ ਸੀ
ਹਾਂਜੀ, ਤੜਪ ਤੜਪ ਕੇ ਬਸ ਮਰ ਗਏ ਜੀ ਵਿਚਾਰੇ।
ਘਰੇ?
ਹਾਂਜੀ, ਬਾਹਰ ਮਰ ਗਏ ਜੀ, ਬਾਹਰ ਹੀ ਕਿਤੇ।
ਅੱਛਾ, ਕੀ ਕਹਿਣਾ ਚਾਹੁੰਦੇ ਕੀ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ, ਹਸਪਤਾਲ ਤੱਕ ਬਸ ਪਹੁੰਚੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਸੀ, ਕੀ ਕਾਰਵਾਈ?
ਅਸੀਂ ਇਨਸਾਫ ਮੰਗਦੇ ਹਾਂ ਜੀ, ਇਨਸਾਫ ਮੰਗਦੇ ਹਾਂ। ਨਾਲੇ ਤਾਂ ਰਣਜੀਤ ਸਿੰਘ ਤੇ ਸਾਹਿਬ ਸਿੰਘ ਦੀ ਨੌਕਰੀ ਤੋਂ ਸਸਪੈਂਡ ਕਰਿਆ ਜਾਵੇ ਤੇ ਨਾਲੇ ਮੈਨੂੰ ਉਹ ਹੋਵੇ ਇਨਸਾਫ ਮਿਲੇ। ਮੇਰੇ ਛੋਟੇ ਛੋਟੇ ਬੱਚੇ ਨੇ।
ਨਾਲੇ ਪੁਲਿਸ ਕਹਿ ਰਹੀ ਪਰਚਾ ਦਰਜ ਹੋ ਗਿਆ, ਕਿਸ ਤੇ ਪਰਚਾ ਦਰਜ ਨਹੀਂ ਹੋਇਆ?
ਹਾਂਜੀ।
ਨਾਲ ਪੁਲਿਸ ਕਹਿ ਰਹੀ ਪਰਚਾ ਦਰਜ ਕਰਤਾ ਸੀ।
ਪਰਚਾ ਦਰਜ ਕਰਿਆ ਜੀ ਸਾਹਿਬ ਸਿੰਘ ਤੇ ਕਰਾਇਆ ਤੀ ਜੀ, ਨਾਲ ਸਾਹਿਬ ਸਿੰਘ ਤੇ ਰਣਜੀਤ ਸਿੰਘ ਤੇ ਜੀ, ਉਹਨਾਂ ਦੀ ਸਸਪੈਂਡ ਨਹੀਂ ਕਰੇ ਗਏ ਉਹ, ਨਾ ਮੈਨੂੰ ਕੋਈ ਉਹ ਕਰਿਆ ਜੀ, ਦਿੱਤਾ ਕੁਛ ਉਹਨਾਂ ਨੇ, ਕੋਈ ਚੀਜ਼ ਨਹੀਂ ਦਿੱਤੀ ਜੀ ਮੈਨੂੰ।
ਤੁਹਾਡਾ ਕੀ ਨਾਮ ਹੈ?
ਹਰਪ੍ਰੀਤ ਕੌਰ ਹੈ ਜੀ।
ਨੇਹਾ ਜੀ।
ਨੇਹਾ।
ਹਾਂ ਜੀ।
ਨੇਹਾ, ਕੀ ਤੇਰੇ ਫਾਦਰ ਸੀ ਦੀ ਡੈਥ ਹੋ ਗਈ?
ਹਾਂਜੀ।
ਕੀ ਪੜੋਸੀ ਤੁਹਾਡੇ ਹੋ?
ਹਾਂਜੀ।
ਕੀ ਕਰਦੇ ਸੀ ਉਹ?
ਹੈ।
ਨਹੀਂ, ਤੁਹਾਡੇ ਫਾਦਰ ਸੀ ਜਿਹੜੇ ਡੈਥ ਹੋ ਗਈ, ਤੁਹਾਨੂੰ ਪੜੋਸੀ ਤੰਗ ਕਰਦੇ ਸੀ?
ਹਾਂ ਜੀ। ਹਾਂਜੀ।
ਕੀ ਕਹਿੰਦੇ ਸੀ?
ਗਾਲਾਂ ਕੱਢਦੇ, ਸੀਟੀਆਂ ਮਾਰ ਕੇ ਕਹਿੰਦਾ ਮੈਂ ਰਾਹ ਫੜ ਲਈ, ਐਂ ਗਾਲਾਂ ਕੱਢਦਾ ਸੀ, ਗੰਦੇ ਗੰਦੇ ਲਫ਼ਜ਼ ਬੋਲਦਾ ਸੀ।
ਅੱਛਾ,
ਲੰਘਣ ਨਹੀਂ ਦਿੰਦਾ ਹੈਗਾ, ਸੀਟੀਆਂ ਮਾਰ ਦਿੱਤੀ ਜੀ। ਜੇ ਅਸੀਂ ਉਹਦੇ ਮੁੰਡੇ ਨੂੰ ਕਹਿੰਦੇ, ਫਿਰ ਐਂ ਕਹਿੰਦਾ ਮੇਰਾ ਬਾਬਾ ਨੰਗਾ ਹੋ ਬੈਠੂਗਾ ਜੀ।
ਬੇਟੇ ਬੇਟੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ?
ਹੈਂ ਜੀ?
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਪਦਾ ਇਨਸਾਫ ਮੰਗਦੇ ਆ ਜੀ।
ਕਿ ਮਾਮਲਾ ਦਰਜ ਹੋਣਾ ਚਾਹੀਦਾ ਕਿਹਦੇ ਕਿਹਦੇ ਖਿਲਾਫ?
ਜਰਨੈਲ ਸਿੰਘ ਜੀ, ਹਰੀ ਸਿੰਘ ਜੀ, ਅਮਨਦੀਪ ਕੌਰ ਜੀ, ਉਹਨਾਂ ਦੀ ਪੋਤੀ ਬਾਵਨ ਕੌਰ ਜੀ, ਕਾਲਾ ਸਿੰਘ ਜੀ ਖਰੋਦੀ ਵਾਲਿਆਂ ਦੀ, ਸੱਜੂ ਸਿੰਘ ਜੀ, ਇੱਕ ਉਹਨਾਂ ਦਾ ਭਰਾ ਜੀ, ਇੱਕ ਉਹਦੀ ਘਰ ਵਾਲੀ।
ਹੂੰ ਹੂੰ ਹਾਂ ਓਕੇ।
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਤਰਸੇਮ ਸਿੰਘ, ਤੇਰੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਤੁਹਾਨੂੰ ਮਤਲਬ ਕੀ ਕੀ ਚਾਹੁੰਦੇ ਹੋ, ਮਤਲਬ ਕਿ ਧਰਨਾ ਪ੍ਰਦਰਸ਼ਨ ਵਾਸਤੇ?
ਜੀ। ਧਰਨਾ ਪ੍ਰਦਰਸ਼ਨ ਦਾ ਇੱਦਾਂ ਜੀ, ਪਿੰਡ ਸਾਡਾ ਕਕਰਾਲਾ ਜੀ ਤੇ ਹਲਕਾ ਸ਼ੁਤਰਾਣਾ ਜੀ। ਇਹਦੇ 'ਚ ਇੱਕ ਮੁੰਡਾ ਮਤਲਬ ਕਿ ਵੀ ਮਿਹਨਤੀ ਸੀਗਾ, ਪਿੰਡ ਨਾਈ ਪੁਣੇ ਦਾ ਕੰਮ ਕਰਦਾ ਸੀਗਾ, ਉਹਦਾ ਨਾਮ ਸਤਨਾਮ ਸਿੰਘ ਸੀਗਾ ਜੀ।
ਕੀ ਨਾਮ ਸੀ?
ਤੇ ਉਹ ਉਹਨਾਂ ਦੇ ਨਾਲ ਗੁਆਂਢੀ ਸੀਗੇ ਨਾਲ ਲੱਗਦੇ, ਉਹ ਉਹਨੂੰ ਬੜਾ, ਉਹਦੇ ਘਰ ਦੀ ਨੂੰ ਤੇ ਉਹਦੇ ਬੱਚੇ ਨੂੰ ਬੜਾ ਪੁੱਠਾ ਸਿੱਧਾ ਬੋਲਦੇ ਸੀ ਹਰ ਵਾਰੀ, ਤੇ ਤੂੰ ਘਰ ਵੇਚ ਤੇ ਤੇਰਾ ਅਸੀਂ ਘਰ ਖਰੀਦ ਲਾਂਗੇ, ਤੂੰ ਇੱਦਾਂ ਕਰ ਦਾਂਗੇ, ਤੈਨੂੰ ਮਾਰ ਦਾਂਗੇ, ਅਸੀਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੂੰ ਜੋ ਮਰਜ਼ੀ ਕਰ ਲੈ। ਉਹਨੇ ਪਿਛਲੇ ਹਫਤੇ ਤੋਂ ਮਤਲਬ ਕਿ ਵੀ ਸਾਰੇ ਮਹੱਲੇ 'ਚ ਸਾਡੇ ਰਿਕੁਐਸਟ ਕਰੀ ਸਭ ਨੂੰ, ਇਕੱਲੇ ਇਕੱਲੇ ਘਰ ਨੂੰ ਜੀ, ਵੀ ਸਾਨੂੰ ਜੋ ਵੀ ਮਤਲਬ ਕਿ ਪਿੰਡ ਦੇ ਤੌਰ 'ਤੇ ਤੁਸੀਂ ਇਨਸਾਫ ਦਿਵਾਓ। ਚਲੋ ਜੀ, ਪਿੰਡ ਦੇ ਵਿੱਚ ਨਹੀਂ ਹੋਇਆ ਜੀ। ਉਹ ਸ਼ਿਕਾਇਤ ਲੈ ਕੇ ਮੁੰਡਾ ਮਤਲਬ ਕਿ ਵੀ ਮਵੀ ਚੌਂਕੀ ਚੱਲ ਗਿਆ ਜੀ। ਮਵੀ ਚੌਂਕੀ ਚਲੋ ਮੁਤਬਰ ਪਿੰਡ ਦੇ ਮੁੰਡੇ ਗਏ ਆ, ਨਾਲ ਬੈਠੇ ਨੇ ਜੀ ਆਪਣੇ, ਤੇ ਜਾਣ ਕਰਕੇ ਜੀ ਉੱਥੇ ਮਤਲਬ ਕਿ ਵੀ ਉਹਦੀ ਕੋਈ ਸੁਣਵਾਈ ਨਹੀਂ ਹੋਈ ਜੀ। ਈਵਨ ਕਿ ਮਤਲਬ ਕਿ ਸਾਹਿਬ ਸਿੰਘ ਸੀ ਮੌਕੇ 'ਤੇ ਇੰਚਾਰਜ ਤੇ ਰਣਜੀਤ ਸਿੰਘ, ਇਹਨਾਂ ਨੇ ਜੀ ਉਹਦੀ ਸੁਣਵਾਈ ਕਰਨ ਦੀ ਬਜਾਏ ਉਹਦੀ ਮਾਰਕੁੱਟ ਕਰੀ ਗਈ ਜੀ, ਚਾਰ ਪੈਸੇ ਲੈ ਕੇ। ਨਹੀਂ ਕੌਣ ਕੁੱਟਦਾ ਜੀ ਇੱਦਾਂ ਕਿਸੇ ਮੁੰਡੇ ਨੂੰ ਜੀ? ਮਤਲਬ ਕਿ ਕਿੱਥੇ ਦਾ ਉਹ ਮੁੰਡਾ ਸ਼ਿਕਾਇਤ ਲੈ ਕੇ ਗਿਆ ਸੀ ਤੇ ਉਸੇ ਨੂੰ ਕੁੱਟਿਆ ਜਾ ਰਿਹਾ। ਉਹ ਨਹੀਂ ਸਹਿਣ ਨਹੀਂ ਕਰ ਸਕਿਆ ਜੀ, ਮੁੰਡੇ ਨੇ ਆ ਕੇ ਜ਼ਹਿਰੀਲਾ ਪਦਾਰਥ ਖਾ ਲਿਆ ਜੀ ਤੇ ਉਹਦੀ ਡੈਥ ਹੋ ਗਈ। ਬਲਕਿ
ਤੁਹਾਡੇ ਪਿੰਡ ਵੱਲੋਂ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਸੀਗੇ ਵੀ ਚਲੋ ਗਰੀਬ ਪਰਿਵਾਰ ਨੂੰ ਇਨਸਾਫ ਮਿਲੇ ਜੀ ਤੇ ਬਣਦੀ ਕਾਰਵਾਈ ਕਰੀ ਜਾਵੇ, ਜਿੱਦਾਂ ਪੁਲਿਸ ਮੁਲਾਜ਼ਮਾਂ ਨੇ ਜੀ ਉਹਦੀ ਕੁੱਟਮਾਰ ਕਰੀ ਹੈ ਜੀ। ਚਲੋ ਜੇ ਤਾਂ ਉਹਨਾਂ ਕਰਕੇ ਵੀ ਮਰਨਾ ਹੁੰਦਾ ਜੀ, ਉਹ ਇੱਥੇ ਹੀ ਮਰ ਜਾਂਦਾ ਜੀ। ਜਿਹੜਾ ਪੁਲਿਸ ਨੇ ਤਸ਼ੱਦਦ ਕਰਿਆ ਜੀ, ਉਹਦੇ ਕਾਰਨ ਉਹ ਬਹੁਤ ਬੇਇੱਜ਼ਤੀ ਮੰਨ ਗਿਆ ਜੀ। ਚਲੋ ਦੋਨੇ ਧਿਰਾਂ ਨੂੰ ਝਿੜਕ ਦਿੰਦੇ ਜੀ, ਗੱਲ ਹੋਰ ਹੈ ਜੀ, ਮਤਲਬ ਕਿ ਫਿਰ ਬੰਦਾ ਸਹਿਣ ਕਰ ਜਾਂਦਾ। ਜਿਹੜਾ ਬੰਦਾ ਇਨਸਾਫ ਦੇ ਲੈਣ ਹੀ ਗਿਆ ਤੇ ਉਸੇ ਦੀ ਉਹ ਕੁੱਟਮਾਰ ਕਰੀ ਗਈ ਹੈ ਜੀ, ਫਿਰ ਉਹ ਨਹੀਂ ਸਹਿਣ ਸਕਿਆ ਜੀ। ਆ ਕੇ ਉਹਨੇ ਪਿੰਡ ਜੀ ਫਿਰ ਗੋਲੀ ਗੱਪਾ ਖਾ ਲਿਆ ਜੀ ਤੇ ਫਿਰ ਉਹ ਆਪਦੀ ਜੀਵਨ ਲੀਲਾ ਖਤਮ ਕਰ ਗਿਆ ਜੀ। ਹਾਂ, ਅਸੀਂ ਪੁਲਿਸ ਪ੍ਰਸ਼ਾਸਨ ਤਾਂ ਇਹੀ ਚਾਹੁੰਦੇ ਵੀ ਜਿਹੜੇ ਮੁਲਾਜ਼ਮਾਂ ਨੇ ਮਤਲਬ ਕਿ ਉਹਨਾਂ ਨਾਲ ਧੱਕਾ ਕਰਿਆ ਜੀ, ਉਹਨਾਂ ਨੂੰ ਸਸਪੈਂਡ ਕਰਿਆ ਜਾਵੇ ਜਾਂ ਉਹਨਾਂ ਦੇ ਤੁਰੰਤ ਕੇਸ ਦਰਜ ਕਰਿਆ ਜਾਵੇ, ਕੋਈ ਸਜ਼ਾ ਤੱਕ ਬਣੇ ਜੀ।
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਮੁਲਾਜ਼ਮਾਂ ਖਿਲਾਫ ਕਰ ਪਰਚਾ ਦਰਜ?
ਮਤਲਬ ਕਿ ਐਦਾਂ ਤਾਂ ਜੀ ਪੁਲਿਸ ਮੁਲਾਜ਼ਮ ਫਿਰ ਹਰੇਕ ਬੰਦੇ ਨਾਲ ਹੀ ਧੱਕਾ ਕਰਨਗੇ ਜੀ। ਐ ਤਾਂ ਹੁਣ ਇਹ ਇਹਨਾਂ ਨੇ ਇਨਸਾਫ ਦੇਣਾ ਜੀ, ਇਹਨਾਂ ਨੇ ਜੇ ਇਹੀ ਮਾਰ ਕੁੱਟਣ ਲੱਗ ਗਏ ਜੀ, ਫਿਰ ਹੋਰ ਸਾਡੇ ਲਵੇ ਹੋਰ ਕੌਣ ਬਚਾਊਗਾ ਜੀ ਸਾਨੂੰ ਇੱਥੇ?
ਇਹ ਧਰਨਾ ਜਾਰੀ ਰਹੇਗਾ ਜਦ ਤੱਕ ਇਨਸਾਫ ਨਹੀਂ ਮਿਲੇਗਾ?
ਬਿਲਕੁਲ ਜੀ ਬਿਲਕੁਲ, ਜਦੋਂ ਤੱਕ ਉਹਨਾਂ ਦੇ ਬਣਦੀ ਕਾਰਵਾਈ ਨਹੀਂ ਹੁੰਦੀ ਜੀ ਮੁਲਾਜ਼ਮਾਂ ਤੇ, ਅਸੀਂ ਨਹੀਂ ਧਰਨਾ ਚੱਕਾਂਗੇ।
ਵਾਲਾ ਪਿੰਡ 'ਚ ਕੋਈ ਬੰਦੇ ਦੀ ਡੈਥ ਹੋ ਗਈ ਆ, ਕੋਈ ਪਰਿਵਾਰ ਜਾਂ ਪਿੰਡ ਵਾਲਾ ਕਹਿੰਦਾ ਵੀ ਪੁਲਿਸ ਮੁਲਾਜ਼ਮ ਪਰਚਾ ਦਰਜ ਨਹੀਂ ਹੋਇਆ ਕਰਨਾ ਚਾਹੀਦਾ ਤਾਂ ਅਸੀਂ ਉੱਠेंगे, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਦੇਖੋ, ਜੋ ਇਹਨਾਂ ਨੇ ਕੱਲ ਆਪਣਾ ਬਿਆਨ, ਲੇਡੀ ਜੀ ਨੇ ਆਪਣਾ ਬਿਆਨ ਤੇ ਉਹਦੇ ਭਰਾ ਨੇ ਤੇ ਉਹਦੇ ਲੇਡੀ ਦੇ ਸਕੇ ਭਰਾ ਨੇ, ਤਿੰਨ ਬੰਦਿਆਂ ਨੇ ਤੈਦ ਕੀਤੀ ਹੈ ਬਿਆਨ ਦੀ। ਇਹਨਾਂ ਨੇ ਕੱਲ ਬਿਆਨ ਜੋ ਦਰਜ ਸਾਨੂੰ ਰਜਿਸਟਰ ਕਰਾਇਆ ਸੀ, ਉਸ ਸੰਬੰਧੀ ਦੋ ਬੰਦਿਆਂ ਦੇ ਖਿਲਾਫ ਅਸੀਂ FIR already ਦਰਜ ਰਜਿਸਟਰ ਕਰ ਚੁੱਕੇ ਹਾਂ।
ਹੂੰ ਇਹ ਮੰਗ ਕਰ ਰਿਹਾ ਵੀ ਪੁਲਿਸ ਮੁਲਾਜ਼ਮ ਪਰਚਾ ਦਰਜ ਨਹੀਂ ਹੋਇਆ।
ਪੁਲਿਸ ਮੁਲਾਜ਼ਮ ਦੇ ਖਿਲਾਫ ਕੋਈ ਅਣਗਹਿਲੀ ਹੈ ਹੀ ਨਹੀਂ ਸੀ। ਪੁਲਿਸ ਮੁਲਾਜ਼ਮ ਜੋ ਇਹਨਾਂ ਨੇ ਆਪਣਾ ਬਿਆਨ ਲਿਖਵਾਇਆ, ਉਹ ਇਹਨਾਂ ਨੇ ਲਿਖਾਇਆ ਬਿਆਨ, ਉਸੇ ਦੇ ਆਧਾਰ 'ਤੇ ਪਰਚਾ ਦਰਜ ਕਰਨਾ ਸੀ ਅਸੀਂ ਨੇ, ਉਹ ਅਸੀਂ ਕਰ ਚੁੱਕੇ ਹਾਂ। ਇਹ ਹੁਣ ਕਹਿੰਦੇ ਨੇ ਵੀ ਪੁਲਿਸ ਮੁਲਾਜ਼ਮਾਂ ਦੀ ਜਿਹੜੇ ਦੋ ਕੋਈ ਹੈਗੀ ਆ ਐਸਆਈ ਸਾਹਿਬ ਸਿੰਘ ਤੇ ਐਸਆਈ ਰਣਜੀਤ ਸਿੰਘ ਦੀ, ਕਹਿੰਦੇ ਬਦਲੀ ਕਰੋ ਜੀ। ਦੇਖੋ, ਇਲੈਕਸ਼ਨ ਆਫ ਕੋਡ ਲੱਗਿਆ ਹੋਇਆ, ਉਸ ਸੰਬੰਧੀ ਮੇਰੀ ਵੱਸ ਦੀ ਗੱਲ ਹੈ ਨਹੀਂ। ਉਸ ਸੰਬੰਧੀ ਇਲੈਕਸ਼ਨ ਕਮਿਸ਼ਨ ਆਫ ਕੋਰਟ ਨੇ ਜੋ ਬਦਲੀਆਂ ਕਰਨੀਆਂ ਨੇ ਉਹਨਾਂ ਨੇ ਕਰਨੀਆਂ ਹੁੰਦੀਆਂ ਨੇ। ਇਸ ਸੰਬੰਧੀ ਮੇਰੇ ਹੱਥ ਇਸ ਮੈਟਰ ਦੇ ਕੁਛ ਨਹੀਂ। ਮੈਂ ਸਾਡੇ ਵੱਲੋਂ ਮੇਰੇ ਮਾਨਯੋਗ ਡੀਐਸਪੀ ਸਾਹਿਬ ਵੱਲੋਂ ਕੱਲ੍ਹ ਉਹਨਾਂ ਦੇ ਡੀਡੀਆਰ ਪਾ ਕੇ ਉਹਨਾਂ ਨੂੰ ਰਵਾਨਾ ਕਰ ਚੁੱਕੇ ਹਾਂ ਅਸੀਂ।
ਨਹੀਂ, ਪਿੰਡ ਕਹਿ ਰਿਹਾ ਵੀ ਕੁੱਟਮਾਰ ਕੀਤੀ ਗਈ, ਉਹ ਕਿਵੇਂ?
ਇਸ ਸੰਬੰਧੀ ਦੇਖੋ, ਜੇ ਇਸ ਸੰਬੰਧੀ ਜੇ ਕੋਈ ਕੁੱਟਮਾਰ ਕੀਤੀ ਸੀ ਤਾਂ ਮੈਂ ਬੈਠਾ ਸੀ, ਮੇਰੇ ਅੱਗੇ ਮੇਰੇ ਡੀਐਸਪੀ ਸਾਹਿਬ ਬੈਠੇ ਨੇਗੇ।
ਹੂੰ
ਮੇਰੇ ਜੇ ਕੋਈ ਕੁੱਟਮਾਰ ਹੋਈ ਸੀ ਤਾਂ ਮੇਰੇ ਕੋਲੇ ਆਉਂਦੇ, ਮੇਰੇ ਡੀਐਸਪੀ ਸਾਹਿਬ ਕੋਲੇ ਆਉਂਦੇ। ਦੇਖੋ, ਕੋਈ ਸੁਸਾਈਡ ਨੋਟ ਨਹੀਂ, ਕੋਈ ਉਹ ਨਹੀਂ ਹੈਗਾ। ਇਹ ਤਾਂ ਦੇਖੋ ਇੱਦਾਂ ਕੋਈ ਉਹ ਨਹੀਂ ਹੈਗਾ। ਜੇ ਕੋਈ ਗੱਲਬਾਤ ਹੈਗੀ ਸੀ ਤਾਂ ਸਾਨੂੰ ਕੋਈ ਦੱਸ ਦੇ, ਸਾਡੇ ਕੋਲੇ ਆਉਂਦੇ, ਮੇਰੇ ਡੀਐਸਪੀ ਸਾਹਿਬ ਕੋਲੇ ਜਾਂਦੇ।
ਹੂੰ ਤੁਸੀਂ ਆਪਣੇ ਵੱਲੋਂ ਦੋ ਦੋ ਬੰਦਿਆਂ ਦਾ ਪਰਚਾ ਦਰਜ ਕੀਤਾ?
ਦੋ ਬੰਦਿਆਂ ਦੇ ਖਿਲਾਫ ਜੋ ਇਹਨਾਂ ਨੇ ਬਿਆਨ ਦਰਜ ਰਜਿਸਟਰ ਕਰਾਏ ਨੇ, ਉਸ ਸੰਬੰਧੀ ਅਸੀਂ ਪਰਚਾ ਦਰਜ ਕਰ ਚੁੱਕੇ ਹਾਂ।
ਹੂੰ
ਕੱਲ੍ਹ ਦੀ FI lodge ਹੋਈ ਹੋਈ ਆ, ਠੀਕ ਹੈ ਨਾ।
ਹੂੰ
ਅਤੇ ਇਸ ਸੰਬੰਧੀ ਸਾਡੇ ਕੋਲ ਅਗਲੀ ਤਫਤੀਸ਼ ਸਾਡੀ ਚੱਲਣੀ ਸੀਗੀ, ਪੋਸਟਮਾਰਟਮ ਕਰਾ ਕੇ ਇਹਨਾਂ ਦੀ ਲਾਸ਼ ਇਹਨਾਂ ਦੇ ਹੈਂਡਓਵਰ ਕਰਾਂਗੇ।
ਹੂੰ
ਅੱਗੋਂ ਅਗਲੀ ਤਫਤੀਸ਼ ਆ ਜਿਹੜੀ ਸਾਡੀ ਚੱਲਣੀ।
ਓਕੇ।